ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਰ ਨਾ ਜੁਗਤੀ ਛੁਟੈ ਸੰਸਾਰ। ਉਸ ਜੁਗਤੀ ਵਿੱਚ ਰਹਿਣ ਲਈ ਵੀ ਸਾਡਾ ਇਖਤਿਆਰ ਨਹੀਂ ਹੈ, ਜਿਸ ਕਰਕੇ ਜਨਮ ਮਰਨ ਮੁੱਕ ਜਾਂਦਾ ਹੈ। ਜਿਸ ਹੱਥ ਜੋਰ ਕਰ ਵੇਖੈ ਸੋਏ, ਉਹ ਅਕਾਲ ਪੁਰਖ ਰਚਨਾ ਰਚ ਕੇ ਉਸ ਦੀ ਸੰਭਾਲ ਕਰਦਾ ਹੈ, ਜਿਹਦੇ ਹੱਥ ਵਿੱਚ ਸਮਰੱਥਾ ਰੱਖਦਾ ਹੈ। ਸੰਗਤ ਜੀ, ਇੱਕ ਰਾਜੇ ਦੇ ਤਿੰਨ ਪੁੱਤਰ ਸਨ, ਜੋ ਤਿੰਨੇ ਕੁਸੰਗਤ ਦੇ ਵਿੱਚ ਪੈ ਗਏ। ਭਾਵ ਕਿ ਜੂਏ ਖੇਡਣੇ, ਸ਼ਰਾਬਾਂ ਪੀਣੀਆਂ, ਵੇਸਵਾਪਣਾ ਦੇ ਨਾਚ ਦੇਖਣੇ, ਉਹ ਕੁਸੰਗਤ ਦੇ ਵਿੱਚ ਪੈ ਗਏ। ਰਾਜੇ ਨੇ ਮਨ ਦੇ ਵਿੱਚ ਫਿਕਰ ਕੀਤਾ ਕਿ ਮੈਂ ਤਾਂ ਉਸ ਪਰਮਾਰਥ ਵੱਲ ਜਾਣਾ ਹੈ, ਉਹ ਚੌਥੀ ਪਰਮਾਰਥ ਵੱਲ ਜਾਣਾ ਹੈ। ਮੇਰੇ ਬੱਚੇ ਨੇ ਜੋ ਇਹ ਰਾਜ ਭਾਗ ਸੰਭਾਲਣ ਦੇ ਲਾਇਕ ਨਹੀਂ ਹਨ। ਕੀ ਕੀਤਾ ਜਾਵੇ? ਉਸਨੇ ਵਜ਼ੀਰ ਨੂੰ ਕਿਹਾ, "ਏ ਵਜ਼ੀਰ, ਤੂੰ ਇਹਨਾਂ ਨੂੰ ਸੰਗਤ ਕਰਕੇ ਇਹਨਾਂ ਨਸ਼ਿਆਂ ਵਿਕਾਰਾਂ ਤੋਂ ਹਟਾ ਦੇ, ਤਾਂ ਕਿ ਇਹ ਰਾਜ ਭਾਗ ਸਾਂਭਣ ਦੇ ਸਮਰੱਥ ਹੋ ਜਾਣ।" ਸੰਗਤ ਜੀ, ਵਜ਼ੀਰ ਨੇ ਜੁਗਤੀ ਨਾਲ ਉਹਨਾਂ ਦੇ ਤਿੰਨਾਂ ਦੇ ਐਬ ਦੂਰ ਕਰ ਦਿੱਤੇ, ਕਿਉਂਕਿ ਵਜ਼ੀਰ ਬਹੁਤ ਸਿਆਣਾ ਸੀਗਾ। ਉਸਨੇ ਉਹਨਾਂ ਨੂੰ ਸਮਝਾਇਆ, ਤਰਕ ਦੇ ਨਾਲ ਉਹਨਾਂ ਦੇ ਮਨ ਦੇ ਭੁਲੇਖੇ ਦੂਰ ਕਰ ਦਿੱਤੇ। ਰਾਜੇ ਦਾ ਜੋ ਵੱਡਾ ਲੜਕਾ ਸੀ, ਉਹ ਵੇਸਵਾਗਾਮੀ ਸੀ। ਉਹ ਵੇਸਵਾ ਦੇ ਨਾਚ, ਕੰਜਰੀ ਦੇ ਨਾਚ ਦੇਖਦਾ ਸੀਗਾ। ਉਸ ਨੂੰ ਵਜ਼ੀਰ ਨੇ ਕਿਹਾ ਕਿ ਆਪ ਸਵੇਰ ਵੇਲੇ ਜਾ ਕੇ ਉਸ ਕੰਜਰੀ ਨੂੰ ਵੇਖੋ ਜਿੱਥੇ ਤੁਸੀਂ ਨਾਚ ਵਗੈਰਾ ਦੇਖਣ ਜਾਂਦੇ ਹੋ। ਉਸਨੇ ਜਦ ਵੇਖਿਆ, ਕੀ ਦੇਖਦਾ ਹੈ, ਉਸ ਕੰਜਰੀ ਦੇ ਕੋਲ ਹੁੱਕਾ ਪਿਆ ਸੀ, ਥੁੱਕ ਪਿਆ ਹੋਇਆ ਸੀ, ਵੇਸ ਮੈਲਾ, ਸਿਰ ਖੁੱਲ੍ਹਾ ਹੋਇਆ ਸੀ। ਵੇਖ ਕੇ ਉਹ ਉਪਰਾਮ ਹੋ ਗਿਆ। ਉਹਦੇ ਮਨ ਦੀ ਜੋ ਸ਼ਾਂਤੀ ਸੀ, ਉਹ ਭੰਗ ਹੋ ਗਈ ਵੀ ਇਹ ਕੀ ਕੰਮਾਂ ਦੇ ਵਿੱਚ ਤੂੰ ਪੈ ਗਿਆ ਹੈ, ਇਹ ਤੇਰੇ ਵਾਸਤੇ ਗਲਤ ਹੈ। ਐਸੀ ਮਨ ਤੇ ਸੱਟ ਲੱਗੀ ਕਿ ਸਾਰੇ ਕੰਮ ਸੀ ਉਸਨੇ ਛੱਡ ਦਿੱਤੇ। ਘਰ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਪਿਆਰ ਕਰਨ ਲੱਗਿਆ। ਇਸ ਦਾ ਭਾਵ ਹੈ ਕਿ ਵਸਤੂ ਵਿਚਾਰ ਨਾਲ ਕੰਮ ਦਾ ਅਭਾਵ ਹੁੰਦਾ ਹੈ। ਦੂਸਰਾ ਪੁੱਤਰ ਸੀ ਜੋ ਰਾਜੇ ਦਾ, ਉਹ ਸ਼ਰਾਬੀ ਸੀ। ਨਿੱਤ ਸ਼ਰਾਬ ਪੀਣੀ, ਜਦੋਂ ਇੱਕ ਦਿਨ ਵਜ਼ੀਰ ਨੇ ਕਿਹਾ ਕਿ ਤੂੰ ਸਵੇਰ ਵੇਲੇ ਉਸ ਸ਼ਰਾਬ ਵਾਲੀ ਦੁਕਾਨ ਤੇ ਜਾ, ਜਿੱਥੇ ਤੂੰ ਸ਼ਰਾਬ ਰੋਜ਼ ਜਾ ਕੇ ਪੀਂਦਾ ਹੈ। ਸਵੇਰ ਵੇਲੇ ਉਸ ਦਾ ਲੜਕਾ, ਰਾਜੇ ਦਾ ਲੜਕਾ ਸੀ ਜੋ, ਉਸ ਦੁਕਾਨ ਤੇ ਗਿਆ। ਉੱਥੇ ਕੀ ਦੇਖਦਾ ਹੈ, ਕੀ ਸੀਨ ਦੇਖਦਾ ਹੈ? ਕੁਝ ਸ਼ਰਾਬੀ ਨਾਲੀਆਂ ਦੇ ਵਿੱਚ ਡਿੱਗੇ ਪਏ ਸਨ, ਕੁਝ ਦੇ ਕੁੱਤੇ ਮੂੰਹ ਚੱਟ ਰਹੇ ਸਨ, ਕੁਝ ਨੇ ਉਲਟੀਆਂ ਆਪਣੇ ਉੱਪਰ ਹੀ ਕਰ ਰੱਖੀਆਂ ਸਨ, ਮੱਖੀਆਂ ਭਿਣਕ ਰਹੀਆਂ ਸਨ। ਬਹੁਤ ਬੁਰਾ ਹਾਲ ਸੀ, ਬਹੁਤ ਭੈੜੀ ਦੁਰਦਸ਼ਾ ਹੋ ਰਹੀ ਸੀ। ਜਦੋਂ ਉਸਨੇ ਇਹ ਸੀਨ ਵੇਖਿਆ ਤਾਂ ਉਸਦੇ ਮਨ ਵਿੱਚ ਬਹੁਤ ਸੱਟ ਵੱਜੀ। ਮਨ 'ਚ ਵਿਚਾਰਾਂ ਕੀਤੀਆਂ ਕਿ ਇੱਕ ਰਾਜੇ ਦਾ ਲੜਕਾ ਹੋ ਕੇ ਤੂੰ ਕੀ ਗਲਤ ਕੰਮ ਕਰ ਰਿਹਾ। ਉਸਨੇ ਇਹਨਾਂ ਵਿਚਾਰਾਂ ਕਰਕੇ ਜੋ ਸ਼ਰਾਬ ਦਾ ਨਸ਼ਾ ਸੀ ਉਹ ਤਿਆਗ ਦਿੱਤਾ, ਇੱਕ ਆਮ ਇਨਸਾਨ ਬਣ ਗਿਆ। ਸੰਗਤ ਜੀ, ਜੋ ਤੀਸਰਾ ਲੜਕਾ ਸੀ ਰਾਜੇ ਦਾ, ਉਹ ਇੱਕ ਜੁਆਰੀਆ ਸੀ, ਜੂਆ ਖੇਡਦਾ ਸੀ। ਜਦੋਂ ਜੂਆ ਖੇਡਦਾ ਸੀ ਤਾਂ ਵਜ਼ੀਰ ਨੇ ਇੱਕ ਮਨ ਵਿੱਚ ਗੱਲ ਸੋਚੀ ਕਿ ਕਿਉਂ ਨਾ ਉਹਨਾਂ ਜੁਆਰੀਆਂ ਦਾ ਇਕੱਠ ਕੀਤਾ ਜਾਵੇ, ਜਲਸਾ ਬੁਲਾਇਆ ਜਾਵੇ। ਇੱਕ ਦਿਨ ਵਜ਼ੀਰ ਨੇ ਸਾਰੇ ਜੋ ਇਲਾਕੇ ਦੇ ਜੁਆਰੀਏ ਸਨ, ਉੱਥੇ ਬੁਲਾ ਲਏ, ਉਹਨਾਂ ਦਾ ਭਾਰੀ ਇਕੱਠ ਕੀਤਾ। ਉਸ ਵਿੱਚ ਰਾਜੇ ਦਾ ਜੋ ਲੜਕਾ ਸੀ, ਉਹ ਕੀ ਦੇਖਦਾ ਹੈ? ਉਸਨੇ ਦੇਖਿਆ ਕਿ ਤਾਂ ਸਾਰੇ ਵੱਡੇ ਘਰਾਂ ਦੇ ਲੜਕੇ ਹਨ, ਰਾਜੇ ਮਹਾਰਾਜਿਆਂ ਦੇ ਲੜਕੇ ਹਨ, ਵੱਡੇ ਸ਼ਾਹੂਕਾਰਾਂ ਦੇ ਲੜਕੇ ਹਨ, ਜਿਨ੍ਹਾਂ ਨੇ ਸਾਰਾ ਕੁਝ ਹੀ ਇਸ ਜੂਏ ਦੀ ਭੇਟ ਚਾੜ੍ਹ ਦਿੱਤਾ, ਸਭ ਕੁਝ ਬਰਬਾਦ ਕਰ ਲਿਆ, ਅੱਜ ਕੱਖੋਂ ਹੌਲੇ ਹੋ ਗਏ ਹਨ। ਇਹਨਾਂ ਦੇ ਪਾਸ ਤਾਂ ਕੁਝ ਬਚਿਆ ਹੀ ਨਹੀਂ। ਜੇਕਰ ਤੂੰ ਵੀ ਇਹਨਾਂ ਚਾਲਾਂ ਤੇ ਚੱਲਦਾ ਰਿਹਾ ਤਾਂ ਰਾਜ ਭਾਗ ਆਪਣੇ ਕੋਲੇ ਵੀ ਨਹੀਂ ਰਹਿਣਾ। ਮਨ ਨੂੰ ਗਹਿਰੀ ਸੱਟ ਲੱਗੀ। ਉਸਨੇ ਸਾਰੀਆਂ ਕੁਸੰਗਤਾਂ ਛੱਡ ਦਿੱਤੀਆਂ। ਜਦੋਂ ਤਿੰਨੇ ਲੜਕੇ ਸਾਰੇ ਔਗਣ ਛੱਡ ਕੇ ਚੰਗੇ ਗੁਣਾਂ ਦੇ ਧਾਰਨੀ ਹੋ ਗਏ, ਤਾਂ ਵਜ਼ੀਰ ਨੇ ਉਹਨਾਂ ਨੂੰ ਰਾਜਨੀਤੀ ਦੇ ਦਾਅ ਪੇਚ ਸਿਖਾਏ, ਕਿਸ ਤਰ੍ਹਾਂ ਰਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਨੀ ਹੈ, ਕਿਸ ਤਰ੍ਹਾਂ ਰਾਜ ਪ੍ਰਬੰਧ ਚਲਾਉਣਾ ਹੈ। ਉਸਨੇ ਰਾਜੇ ਨੂੰ ਦੱਸਿਆ ਕਿ ਹੇ ਮਹਾਰਾਜ, ਜੋ ਤੁਹਾਡੇ ਤਿੰਨੇ ਲੜਕੇ ਹਨ, ਉਹ ਹੁਣ ਰਾਜ ਦੇ ਯੋਗ ਹੋ ਗਏ ਹਨ। ਉਸਨੇ ਸਾਰੀ ਕੁਸੰਗਤ ਛੱਡ ਦਿੱਤੀ ਹੈ। ਰਾਜੇ ਨੇ ਖੁਸ਼ ਹੋ ਕੇ ਉਹਨਾਂ ਨੂੰ ਆਪਣਾ ਰਾਜ ਦੇ ਦਿੱਤਾ। ਆਪ ਬਾਨਪ੍ਰਸਥ ਹੋ ਕੇ ਭਜਨ ਸਿਮਰਨ ਕਰਕੇ ਮੁਕਤ ਹੋਏ। ਜੋ ਆਪਣਾ ਜੀਵਨ ਸੀ ਸਾਰਾ ਬਾਕੀ ਰਹਿੰਦਾ ਉਸ ਪਰਮਾਰਥ ਵੱਲ ਲਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲਾ ਦਿੱਤਾ। ਗੁਰਬਾਣੀ ਦਾ ਫਰਮਾਨ ਹੈ, ਤਖਤ ਰਾਜਾ ਸੋ ਬਹੈ ਜੇ ਤਖਤੇ ਲਾਇਕ ਹੋਈ। ਜੋ ਮਨੁੱਖ ਤਖਤ ਦੇ ਯੋਗ ਹੁੰਦਾ ਹੈ, ਉਹੀ ਰਾਜਾ ਬਣ ਕੇ ਤਖਤ ਤੇ ਬੈਠਦਾ ਹੈ। ਭਾਵ ਜੋ ਮਾਇਆ ਦੀ ਤ੍ਰਿਸ਼ਨਾ ਭੁੱਖਾਂ ਗਵਾ ਕੇ ਬੇਪਰਵਾਹ ਹੋ ਜਾਂਦਾ ਹੈ, ਜੋ ਤ੍ਰਿਸ਼ਨਾ ਭੁੱਖ ਗਵਾ ਕੇ ਬੇਪਰਵਾਹ ਹੋ ਜਾਂਦਾ ਹੈ, ਉਸ ਨੂੰ ਹੀ ਆਦਰ ਸਤਿਕਾਰ ਮਿਲਦਾ ਹੈ। ਜਿਨੀ ਸੱਚ ਪਛਾਣਿਆ ਸਚ ਰਾਜੇ ਸੇਈ, ਜਿਨ੍ਹਾਂ ਨੇ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ, ਉਹੀ ਅਸਲ ਰਾਜੇ ਹਨ। ਸੋ ਸੰਗਤ ਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਰੇ ਵਿਸ਼ਿਆਂ ਨੂੰ ਤਿਆਗ ਕੇ, ਕਿਰਤ ਕਰਕੇ, ਨਾਮ ਜਪ ਕੇ, ਵੰਡ ਛਕ ਕੇ ਉਸ ਅਕਾਲ ਪੁਰਖ ਦੀ ਭਗਤੀ ਵਿੱਚ ਸਭ ਨੂੰ ਲੱਗ ਜਾਣਾ ਚਾਹੀਦਾ ਹੈ, ਜਿਸ ਦੇ ਨਾਲ ਇਸ ਮਨੁੱਖ ਜਾਮੇ ਵਿੱਚ ਆਏ ਦਾ ਆਧਾਰ ਹੈ, ਜੋ ਕਿ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਬਚਨ ਕਰਕੇ ਆਇਆ ਹੈ ਕਿ ਮੈਂ ਭਜਨ ਬੰਦਗੀ ਕਰਾਂਗਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਾਂਗਾ। ਇਸ ਲਈ ਸੱਚੇ ਮਨ ਦੇ ਨਾਲ ਸੱਚੀ ਕਿਰਤ ਕਰਕੇ, ਸੱਚੀ ਭਜਨ ਬੰਦਗੀ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।